ਭਲਾ ਮਾਲੀ ਮੈਨੂੰ ਤੇ ਡਰ ਲੱਗਦਾ।
ਇਹ ਮਿੱਟੀ ਲਾਉਣੀ ਹੈ ਇੱਧਰੇ ਪਾਸੇ, ਫਿਰ ਮੈਂ ਐ ਨਾ ਫੇਕਣ ਤਾਂ ਆਈ ਜਾਣਾ, ਕੋਈ ਫੱਟ ਖੁੱਟ ਪਈ ਗਈ, ਗਿੱਲਾ ਹੋ ਗਿਆ ਤਾਂ ਔਖਾ।
ਉਹ ਤਾਂ ਹੈ ਉਹ।
ਪਾਟਰ ਚੌੜੀ ਕਰਨੀ ਆ ਇਹਦੇ ਪਰ ਨੂੰ।
ਪਾਣੀ ਇੱਧਰ ਤਾਂ ਚੜਨਾ ਹੀ ਨਹੀਂ।
ਨਹੀਂ, ਇਹਦੇ ਉੱਪਰ ਨੂੰ ਬੰਦਾ ਲੰਘਦਾ ਜਾਊਗਾ
ਹਾਂ, ਸਤਿ ਸ਼੍ਰੀ ਅਕਾਲ ਜੀ। ਹਾਂ ਆਹੋ,
ਤੇ ਇਹਦੇ ਉੱਪਰ ਬੰਦਾ ਲੰਘਦਾ ਜਾਊਗਾ ਫਿਰ ਜੇ ਚੌੜੀ ਹੋਊਗੀ ਇਹ।
ਤਾਂ ਹੀ ਮੈਂ ਕਹਿੰਦਾ ਓਏ ਟਾਈਮ ਤਾਂ ਖੁੱਲੀ ਪੰਦਰਾਂ ਮਿੰਟ ਦਾ ਕੰਮ ਹੈ।
ਹਾਂ, ਨਾ ਨਾ, ਆ ਤਾਂ ਮੈਂ ਇੱਧਰ ਤੇ ਮਿੱਟੀ ਚੱਕ ਕੇ ਆਇਆ, ਚੌੜੀ ਬਣਾ ਦੇਣੀ ਹੈ ਇਹਨੂੰ।
ਇਹਨੂੰ ਐਂ ਠੋਕ ਲਓ ਬਸ।
ਇਹ ਤਾਂ ਰੋਜ਼ ਆ ਕੇ ਪ੍ਰੈਕਟਿਸ ਕਰੀ ਜਾਣੀ ਆ, ਇੱਕ ਵਾਰੀ ਖਾਲ ਬਣ ਕੇ ਪਾਣੀ ਲੰਘ ਜਾਵੇ ਬਸ,
ਆਹੋ, ਐਂ ਠੋਕ ਵੀ ਲੋਟ ਹੈ ਕੰਮ।
ਬਾਕੀ ਤਾਂ ਚੱਲੀਏ ਜਾਣਾ।
ਉਹ ਇਹਦੇ ਪਤਾ ਨਹੀਂ ਬੀਜਿਆ ਸਾਗ ਬਣਾ,
ਇਹਦਾ ਕਿਆਰਾ ਭਰਦੀ ਭਰਦੀ ਲਾ ਦੇਣੀ, ਮੈਂ ਤਾਂ ਲਾ ਦੇਣੀ ਆ।
ਇਹਦੇ ਪਤਾ ਨਹੀਂ ਬੀਜਿਆ ਕਰਿਆ।
ਹਾਂ ਹਾਂ, ਇਹ ਤਾਂ ਦੂਰੀ ਮਿੱਟੀ ਲੱਗੀ ਹੋਈ ਆ ਜਿੰਦੇ ਗੱਲ,
ਨਾ ਨਾ ਨਾ, ਨਹੀਂ ਨਹੀਂ, ਇਹ ਪਈ ਹੋਈ।
ਹਾਂ ਹੋਰ ਠੀਕ ਹੈ, ਇੱਕਣਾ ਬਣ ਜਾਣੀ ਨੇ।
ਇਹਦੇ ਤਾਂ ਖੜੀ ਆ।
ਲਾਈਟ ਆਉਣੀ ਬਾਰਾਂ ਵਜੇ।
ਲਾਈਟ ਬਾਰਾਂ ਵਜੇ ਇੱਥੇ ਇੱਥੇ ਦਾ ਪਤਾ ਨਹੀਂ ਹੈਗਾ।
ਸੁੱਚ ਦੇਖ ਹੀ ਆਈ ਹੈ ਟਰਾਂਸਫਾਰਮ
ਮੇਰੀ ਗੱਲ ਨਹੀਂ, ਮੇਰੀ ਸੋਚ ਇੱਧਰ ਜਾਂਦੀ ਆ, ਉਹ ਉੱਧਰ ਤੇ।
ਉਹ ਤੇ ਉਹ ਤਾਂ ਜੇ ਫਿਰ ਉਹ ਦੂਈ ਸੀਪਰ ਵਾਲੇ ਘਰ ਵਾਲੀ ਲੱਗੂਗੀ ਤਾਂ ਆਉਣੀ ਆ,
ਹਾਂ, ਉਹ ਤੇਰੇ ਜੰਮੀ ਆ ਉਹ। ਹਾਂ, ਜੇ ਉਹ ਜੇ ਦੀਪੇ ਵਾਲਾ ਉਹ ਲੱਗਿਆ ਹੋਇਆ ਤਾਂ ਆਉਣੀ ਆ, ਜੇ ਉਹ ਕੱਟਿਆ ਹੋਇਆ ਫੇਰ ਨਹੀਂ ਆਉਣੀ।
ਤਾਂ ਫਿਰ ਆਉਣੀ ਹੈ। ਆਹੋ,
ਹਾਂ, ਬਸ ਉਹਦੇ ਕਰਕੇ ਹੀ ਬਹੁਤ ਜੱਬ ਆ ਇੱਥੇ ਤਾਂ।
ਕਰਿਆ ਤਾਂ ਬਿਜਲੀ ਵਾਲਿਆਂ ਨੂੰ ਫੋਨ, ਮੈਂ ਲਾਈਟ ਕੈ ਵਜੇ ਆਉਣੀ ਹੈ।
ਇੱਥੇ ਤਾਂ ਜੱਬ ਬਹੁਤ ਆ, ਇੱਥੇ ਤਾਂ ਬੰਦਾ ਆਲੇ ਜਵੇ ਵੀ ਐ ਮੋਟਰਾਂ ਸਾਰੀਆਂ ਹੀ ਚੱਲਦੀਆਂ ਆ, ਤੇ ਮੋਟਰ ਖੜੀ ਕਰ ਲਈ ਉਹ।
ਉਹੀ ਗੱਲ ਹੈ। ਆ ਵੀ ਆ ਵੀ ਆ ਉੱਧਰ ਤੇ ਆਉਂਦੀ ਹੈ ਨਾ।
ਹਾਂ, ਉਹ ਵੀ ਇੱਧਰ ਤੇ ਹੁੰਦੀ ਆ, ਆਹ ਵੀ ਇੱਧਰ ਤੇ ਇੱਥੇ ਦੀਪ ਬਣਾਉਂਦੀਆਂ ਆ ਵੀ ਸਾਰੀਆਂ ਆ, ਸਾਰੀਆਂ ਮੋਟਰ ਇੱਧਰ ਤੇ ਦੇਖ ਲਾ।
ਆ ਬਲਬਾ ਕਿੱਥੇ ਤੇ ਲੈਣ ਆਏ ਗਈ ਆ, ਫੇਰ ਉਰੇ ਆ ਗਈ ਘੁੰਮ ਕੇ।
ਆਹ ਇੱਕ ਕੱਲੀ ਮੋਟਰ
ਕਿੱਥੇ ਗਈ ਲੈਣ ਉੱਥੇ ਤੇ ਫੇਰ ਆ ਆ ਗਈ ਘੁੰਮ ਕੇ।
ਦੇਖ ਲੈ ਕਿੱਥੇ ਤੇ ਲੰਦੀ ਲੈਣ ਚੱਕ ਕੇ।
ਇਹ ਮੋਟਰਾਂ ਸਭ ਬਾਅਦ ਮਾ ਲੱਗੀਆਂ, ਫੇਰ ਇੱਧਰ ਤੇ ਆਉਣੀ ਦੀ ਫਿਰ ਇਹ।
ਹਾਂ, ਇਹ ਬਾਅਦ ਚ ਲੱਗੀ ਆ, ਦੇਖ ਲਾ।
ਹਾਂ, ਹੁਣ ਤਾਂ ਸਾਲੇ ਕਨੈਕਸ਼ਨ ਨਹੀਂ ਮਿਲਦੇ।
ਕਨੈਕਸ਼ਨ ਬੰਦਾ
ਹੁਣ ਤਾਂ ਕੋਈ ਨਵੀਂ ਸਰਕਾਰ ਆਊਗੀ, ਉਹ ਕਨੈਕਸ਼ਨ ਦਊਗੀ।
ਉਹ ਬਾਦਲ ਨੂੰ ਲਿਆਓ, ਬਾਦਲ ਨੂੰ।
ਹੈ ਬਾਦਲ ਲਿਆਈਏ।
ਪਹਿਲਾਂ ਬਾਦਲ ਨੇ ਦਿੱਤੇ ਹੋਏ ਆ ਇਹ, ਮੇਰੀ ਗੱਲ ਸੁਣ ਲੈ, ਪਹਿਲਾਂ ਬਾਦਲ ਨੇ ਦਿੱਤੇ ਹੋਏ ਆ ਇਹ।
ਗੱਲ ਤਾਂ ਠੀਕ ਆ, ਮੁੜ ਕੇ ਬਾਦਲ ਲਈ ਦਿੱਤੇ ਆ ਕਨੈਕਸ਼ਨ, ਬਾਦਲ ਲਈ ਕਨੈਕਸ਼ਨ ਦਿੱਤੇ ਆ।
ਹਾਂ, ਬਾਦਲ ਨੂੰ ਲਿਆਓ ਹੁਣ।
ਹਾਂ, ਇਹ ਸਰਕਾਰ ਬਣਨੀ ਕੋਈ ਵੀ ਬਣੇ ਗੱਠ ਜੋੜ ਨਾਲ, ਹੈ ਕਿ ਨਹੀਂ?
ਹੂੰ।
ਬਸ ਪਤਾ ਨਹੀਂ ਬਾਈ ਕਿਆ ਬਣਨਾ ਹੁਣ ਗਾਹਾਂ।
ਤੈਨੂੰ ਦੱਸਤੀ ਗੱਲ, ਇੱਕ ਇਕੱਲਾ ਨਹੀਂ ਬਣਾ ਸਕਦਾ ਸਰਕਾਰ ਜਾ।
ਹੂੰ।
ਜਿਹਦਾ ਗੱਠ ਜੋੜ ਜਿਹਦੇ ਨਾਲ ਹੋ ਗਿਆ ਉਹ ਬਣ ਜਾਊਗਾ ਬਸ।
ਕਿਆ ਕਹੀਏ, ਹੁਣ ਤੱਕ ਕਿਸੇ ਭਰੋਸਾ ਰਿਹਾ ਹੀ ਨਹੀਂ।
ਹੈ ਟਿਕਾਣਾ ਹਿੱਲਿਆ ਪਿਆ ਹੁਣ, ਟਿਕਾਣਾ ਹਿੱਲਿਆ ਪਿਆ
ਹੁਣ ਤੱਕ ਭਰੋਸਾ ਕਿਸੇ ਪਰ ਨਹੀਂ ਹੈਗਾ। ਹੂੰ। ਹੁਣ ਨਹੀਂ ਭਰੋਸਾ ਹੈ ਕਿਸੇ ਪਰ ਵੀ।
ਬੰਦਾ।
ਹੂੰ।
ਬੰਦਾ ਕਹਿੰਦਾ ਵੀ ਬੁਲਾਈ ਨਵਾਂ ਬੰਦਾ ਬਣਾਈਏ ਹੁਣ, ਇਹ ਕੰਮ ਬਹੁਤ ਕਰੂੰਗੇ।
ਹੂੰ।
ਸਭ ਹੀ ਉਧਰ ਹੀ ਜਾਂਦਾ,
ਸਭ ਕਿਸੇ ਭਰੋਸਾ ਰਿਹਾ ਹੀ ਨਹੀਂ ਹੈ।
ਕਿਸੇ ਭਰੋਸਾ ਨਹੀਂ ਰਿਹਾ ਹੁਣ। ਸਭ ਦਾ ਚਾ ਉਧਰ ਹੀ ਜਾਂਦਾ ਵੀ ਨਵਾਂ ਵੀ ਚੁਣ ਲਿਆ, ਵੀ ਪੁਰਾਣੇ ਨੂੰ ਲਿਆਓ ਹੁਣ। ਆਹੀ ਕੁਛ ਹੈ।
ਕਹਿਣਾ ਰੋਟੀਆਂ ਹੀ ਖਾਣੀਆਂ, ਦੋ ਖਾਈ ਜਾਣੀਆਂ। ਉਹ
ਉਹਦਾ ਚਾਹੇ ਸਰਕਾਰ ਨਾ ਵੀ ਹੋਵੇ ਤਾਂ ਵੀ ਖਾਈ ਜਾਣੀ ਹੈ।
ਉਹ ਵੀ ਤਾਂ ਹੀ ਰੋਟੀਆਂ ਹੀ ਖਾਣੀਆਂ ਦੋ। ਹਾਂ, ਜਿਹੜਾ ਬੰਦਾ ਇੰਨਾ ਕੁਛ ਕਰਦਾ, ਕੋਈ ਰਿਸ਼ਵਤ ਲੈਂਦਾ, ਕੋਈ ਕੁਛ ਕਰਦਾ ਹੈ, ਕੋਈ ਕੁਛ ਕਰਦਾ, ਉਹ ਉਹਨੇ ਕਿਤੇ ਨਾਲ ਲੈ ਜਾਣਾ ਹੈ ਕਿ ਨਹੀਂ?
ਹੂੰ
ਇੱਥੇ ਹੀ ਰਹਿ ਜਾਣਾ ਸਭ ਕੁਛ।
ਹੂੰ
ਮਿਲਣੀ ਤਾਂ ਖੜੀ ਢਾਈ ਗਜ ਜਗ੍ਹਾ, ਢਾਈ ਜਗ੍ਹਾ ਗਜ ਦੇਖ ਲਾ ਹੁਣ, ਇਹ ਇੱਥੇ ਤੇ ਲੈ ਕੇ ਬੰਦਾ ਉਰੇ ਕਿਥੇ ਆ ਜਾਂਦਾ ਬਸ, ਇੱਧਰ ਨੂੰ ਇੱਥੇ ਕਿਥੇ, ਇੱਧਰ ਨੂੰ ਇੱਥੇ ਕਿਥੇ
ਆਪਾਂ ਤਾਂ ਉਹ ਨਹੀਂ ਮਿਲਣੀ, ਆਪਾਂ ਤਾਂ ਅ- ਅ- ਅੱਗ ਲਾ ਲੈਣੇ।
ਹੈ।
ਆਪਾਂ ਤਾਂ ਨੇ ਅੱਗ, ਆਪਾਂ ਨੂੰ ਕਿਆ ਮਿਲਣੀ ਗਾ?
ਆਪਾਂ ਨੂੰ ਕਿਆ ਮਿਲਣੀ ਹੈ? ਸੁਆਹ ਜਾ ਕੇ ਕਹਿੰਦਾ ਉੱਥੇ ਜਲ ਪ੍ਰਵਾਹ ਕਰੇ ਆਉਣੀ।
ਹਾਂ, ਆਪਾਂ ਤਾਂ ਉਹ ਵੀ ਨਹੀਂ ਮਿਲਦੀ।
ਉਹ ਉਹ ਵੀ ਜਗ੍ਹਾ ਸਾਰਿਆਂ ਨੂੰ ਉਹੀ ਮਿਲਦੀ ਹੈ, ਇੱਕੇ ਜਗ੍ਹਾ ਮਿਲੀ ਜਾਂਦੀ ਹੈ।
ਹਾਂ, ਇੱਕੋ ਜਗ੍ਹਾ ਮਿਲੀ ਜਾਂਦੀ ਸਭ ਨੂੰ।
ਅੱਗੇ ਤਾਂ ਅੱਗੇ ਕੋਈ ਉੱਥੇ ਫੂਕਦਾ, ਕੋਈ ਉੱਥੇ ਫੂਕਤਾ, ਸੇਵਿਆਂ 'ਚ ਹੁੰਦੇ ਨੇ ਜਦ ਵਿੱਘੇ ਖੰਡ ਦੇ, ਹੈ ਕਿ ਨਹੀਂ?
ਹੂੰ, ਹੋਰ ਕੀ। ਹੂੰ
ਹੁਣ ਤਾਂ ਉਹੀ ਜਗ੍ਹਾ ਰਹਿ ਗਈ, ਅੱਧਾ ਕੁ ਵਿਸਵਾ ਬਸ, ਉਹ ਤਾਂ ਛੱਤ ਪਾਈ ਵੀ ਹੈ ਨਾ ਵੀ ਇੱਥੇ ਹੀ ਆਉਣਾ ਸਾਰਿਆਂ ਨੇ ਹੁਣ, ਦੂਰ ਦੂਰ ਨਹੀਂ ਬੈਠਣਾ।
ਆ ਕਈਆਂ ਬਾਈ ਨੇ ਜਿਹਨੇ ਭੇਜੀਆਂ ਦਾ ਬਹੁਤ ਧੰਨਵਾਦ ਹੈ।
ਬਹੁਤ ਬੜਾਂਗਾ ਕਰਦੀਆਂ।
ਮੇਰੀ ਗੱਲ ਸੁਣ ਲੈ ਇੱਧਰ ਇੱਕ, ਸਰੀਰ ਨੂੰ ਵੀ ਦੱਸਦੀਆਂ, ਬੰਦਾ ਵੀ ਉਹੀ ਹੱਥ ਪਾਊਗਾ ਦੇਖ ਕੇ ਕਹੀ ਨੂੰ।
ਹਾਂ ਹਾਂ ਹੂੰ
ਦੇਖ ਆ ਤਾਂ
ਆ ਗੱਗਾ ਤਾਂ ਛੋਟੀ ਚੱਕ ਲਿਆ ਆਹ
ਆ ਵੀ ਆ ਆ ਵੀ ਉਹੀ ਆ,
ਉਹੀ ਹੈ
ਚੱਕ ਲੈ, ਮੈਂ ਛੋਟੀ ਚੱਕ ਲੈ।
ਇਹ ਜਿਹੜੀ ਇਹ ਹੌਲੀ ਆ, ਇਹ ਹਲਕੀ ਆ।
ਇਹ ਛੋਟੀ, ਇਹ ਦੋ
ਆ ਦੇ ਕਹੀ
ਚੀਜ਼ ਉਹੀ ਹੈ।
ਤਿੰਨ ਕਿਸਮ ਦੀਆਂ ਕਹੀਆਂ ਦੀਆਂ, ਇਹ ਦੋ ਤਿੰਨ ਕਿਸਮ ਦੀਆਂ ਕਹੀਆਂ ਦੀਆਂ।
ਕਿੰਨੀ ਭਾਰੀ ਦੇਖ ਲਾ।
ਇਹ ਸਟੀਲ ਵਾਲੀਆਂ ਦੇ ਵਿੱਚੇ ਲੋਹੇ ਵਾਲੀਆਂ ਦੀਆਂ, ਹਨਾ।
ਹਾਂ ਹਾਂ ਆਹ ਚ ਇਹ ਨਹੀਂ, ਇਹ ਚੱਲਦੀ ਜ਼ਿਆਦਾ ਇਹ ਆ ਤਾਂ ਮੈਂ ਅੱਜ ਲਿਆ ਚੱਕ ਕੇ।
ਇਹਨਾਂ ਦਾ ਪੀਣ ਪੀਣ ਬਾਹਰ ਨਰੋਏ ਆ ਬਾਈ।
ਹਾਂ ਵੀ ਦੇਖ ਮੇਰੀ ਗੱਲ ਸੁਣ ਲੈ, ਮੈਂ ਲਾਇਆ ਉੱਥੇ ਘੰਟਾ ਚ ਫਿਰ ਹਾਜ਼ਰੀ ਕਹੀ ਨੂੰ
ਆ ਜਿਹੜੀ ਆ
ਹੂੰ
ਇਹ ਇਹਦੇ ਨਾਲ ਮੈਂ ਖਾਲ ਜਾ ਕੇ ਦੇਖੀ ਤੂੰ ਇਹਨੂੰ ਬਣਾਤੀ
ਜਿੰਨੇ ਆਈਆਂ ਤੇ ਆਪਾਂ ਸਭ ਨੂੰ ਵੰਡ ਦਿੱਤੀਆਂ ਦੀਆਂ, ਠੀਕ ਨੀ ਗੱਲ?
ਯਾਰ, ਇੰਨੀ ਚੌੜੀ ਖਾਲ ਬਣਨੀ ਦੇਖ ਲੈ ਕਿੰਨੀ ਆ,
ਘਰ ਰੱਖ ਕੇ ਫਾਇਦਾ ਕਿਆ ਹੁਣ? ਸਾਹਿਬ ਦੇ ਘਰ ਆਪਣਾ ਬੰਦਾ ਕ- ਕੰਮ ਤਾਂ ਲੈ ਰਿਹਾ।
ਉਹੀ ਗੱਲ ਹੈ, ਅਸੀਂ ਸਾਰੇ ਹੀ ਵੰਡਤੀਆਂ ਜਦੇ।
ਉਹ ਤੂੰ ਆਪਣੇ ਘਰ ਰੱਖ ਕੇ ਬੈਠਾ ਰਹੇਗਾ, ਕੰਮ ਨਾ ਆਵੇ ਬਾਤ ਤਾਂ ਚੀਜ਼, ਫਾਇਦਾ ਕਿਆ ਉਹਦਾ ਫਿਰ?
ਔਰ ਕਾਹਨੂੰ ਕਾਹਨੂੰ ਅਸੀਂ ਤਾਂ ਖਾਂਦੇ ਰਹਿ ਜਾਂਦੀਆਂ। ਹਾਂ,
ਦੇਖ ਲੈ।
ਕੋਹਲੀਆਂ ਦੀਆਂ ਦੋ ਤਿੰਨ ਚਾਰ ਪੰਜ ਕੋਹਲੀਆਂ ਤੇ ਹਨਾ, ਕੋਹਲੀ ਵੀ ਕੀ ਦੇ ਦਿੱਤੀ ਤੀ,
ਹਾਂ, ਇੱਕ ਕੋਹਲੀ ਵੀ ਇੱਕ ਮੇਰੇ ਕੋਲ ਆ।
ਹਾਂ ਕੋਲੀਆਂ ਵੀ ਹੈਗੀਆਂ ਦੀਆਂ, ਕੋਲੀਆਂ ਵੀ ਉਹ ਕਹੀਆਂ ਨਾਲ ਦੀਆਂ ਹੈਗੀਆਂ।
ਇਹ ਕੀ ਕੋਹਲੀ ਦੇ ਦਿੱਤੀ ਸਾਰਿਆਂ ਨੂੰ। ਕੋਹਲੀ ਬਹੁਤ ਟੌਪ ਦੀ ਹੈ ਭਈਏ ਸਾਲੇ ਕਹੀ ਜਾਂਦੇ ਕੋਹਲੀ ਮੈਂ ਥੋਤੇ ਲੈਣੀ, ਮੈਂ ਇਹ ਖੋ ਗਈ।
ਹਾਂ
ਠੀਕ ਨਹੀਂ ਗੱਲ? ਇਹ ਸਾਲੇ ਬਦਲ ਦਿੰਦੇ ਆ ਬਾਈ।
ਆਹ ਜਿਹੜੀ ਕਹੀਆਂ ਸੁਣੀਆਂ ਬਹੁਤ ਹੋਊਗਾ ਬਈ, ਇਹ ਕਹੀ ਦਾ ਨਜ਼ਾਰਾ
ਨਾ
ਆਹ ਤਾਂ ਨਾ ਤਾਂ ਇਹਨੂੰ ਜੰਗ
ਮੇਰੇ।
ਕ- ਉਹ ਖਾਲ ਨੂੰ ਆ ਕਹੀ
ਲੱਗਦੀ ਆ,
ਹਾਂ
ਛੋਟੀ ਕਹੀ ਲੋਟ ਆ
ਇਹਨੂੰ ਨਾ ਜੰਗ ਲੱਗਦੀ ਆ ਇਹਨੂੰ।
ਹਾਂ
ਸਟੀਲ ਦੀਆਂ। ਉਹ ਖਾ ਯਾਰ, ਜੇ ਇੱਕਣਾ ਆਹ ਕਰਨੀ ਆ ਆਪਾਂ ਨੇ, ਸਾਈਡ ਸਾਈਡ ਖਰਚਾਈ ਕਰਨੀ ਆ, ਛੋਟੀ ਕਹੀ ਕੰਮ ਹੈ, ਬੜੀ ਕਹੀ ਕੰਮ ਹੈ ਪਟਾਈ ਨੂੰ।
ਬਹੁਤ ਵਧੀਆ, ਬਹੁਤ ਵਧੀਆ। ਹਾਂ, ਖੜੀ ਐ ਚਮਕਦੀ ਆ। ਇਹੋ ਜਿਹੇ ਖੁਰਪੇ ਹੁਣ ਨਾ, ਖੁਰਪੇ ਬਹੁਤ ਵਧੀਆ ਸਟੀਲ ਦੇ। ਦੂਆਂ ਤੋਂ ਜੰਗ ਪੈ ਜਾਂਦੀ ਆ, ਜਾਨੂੰ ਸਾਲ ਬਾਅਦ ਛੇ ਮਹੀਨੇ ਬਾਅਦ ਚਲਾਉਣੇ ਆ, ਜਾਨੂੰ ਜੰਗ ਪੈ ਜਾਂਦੀ ਆ।
ਹੂੰ
ਸਟੀਲ ਦੇ ਖੁਰਪੇ ਲੱਗ ਕੇ ਆਉਣ ਮੈਂ ਕਹਿੰਦਾ ਹੁਣ।
ਦੇ ਹੁਣ
ਪੱਤ ਵੀ ਮੋਟਾ ਇਹਦਾ, ਜਿਹੜੇ ਆਪਣੇ ਵਾਲੇ ਪੱਤ ਨਾ ਉਰੇ ਕਹੀਆਂ ਦੇ, ਇੱਥੇ ਆਪਣੇ ਵਾਲੀਆਂ ਦੇ, ਉਹਨਾਂ ਦੇ ਪੱਤ ਪਤਲੇ ਆਹ, ਇਹਦਾ ਤਾਂ ਬਹੁਤ ਮੋਟਾ ਪੱਤ ਹੈ।
ਹੂੰ ਲੈ ਚਾਈ ਜੱਟ ਫਿਰ, ਚਾਈ ਜੱਟ ਲਾਈ ਲੈ ਸਾਡਾ।
ਹੈ ਲਾ ਲਾ ਉਹ ਲੈ ਬਾਪੂ ਵਾਲੀ
ਹੈਂ, ਉਹ ਦਿਸਣੀ ਨਹੀਂ ਮੈਨੂੰ
ਕਾਹਦੇ।
ਭਾਰੀ ਗਿਆ ਤਾਂ ਕਿਆ ਫਾਇਦਾ।
ਉਹ ਕਹਿੰਦਾ ਬੰਦੇ ਨੂੰ ਚਾਹੀਦੀ ਤਕੜੇ ਨੂੰ, ਉਹੀ ਨੂੰ ਚਾਹੀਦੀ।
ਉਹ ਤਕੜਾ ਬੰਦਾ ਉਹੀ ਹੈ ਫਿਰ, ਮੈਂ ਥੋੜੀ ਤਕੜਾ।
ਲਾ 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 ਕਹਿੰਦਾ ਬੰਦੇ ਨੂੰ ਤਕੜੇ ਚਾਹੀਦੀ ਆ।
ਉਹ ਬਾਪ ਉਹ ਆ, ਮੈਂ ਥੋੜੀ ਉਹਦਾ।
ਆਵੇ ਤਗੜਾ ਬੰਦਾ ਉਹੀ ਆ।
ਯਾ ਬਾਬੇ ਕਈ ਬੜੀ ਵੜਦਾ ਪੁੱਤਰ ਦਾ ਯੂਟਿਊਬ ਬਣਨੀ ਫਿਰ।
ਉਹ ਦੋ ਤਾਂ ਕਹੀਆਂ ਮੋਟਰ 'ਚ।
ਉਹ ਗੱਗੇ ਨੂੰ ਦੇਣੀ ਕਹੀ ਆ, ਗੱਗੇ ਨੂੰ ਦੇ ਦਿਆ ਕਹੀ।
ਹੈਂ, ਗੱਗਾ ਲੈ ਲਵੇ, ਪਰ
ਹੋਰ ਕਿਆ।
ਨਾ ਨਾ,
ਲੱਸੀ ਪੀ ਕੇ ਆਵੇ ਰੱਜ ਕੇ।
ਆ ਦੇਖ ਲੈ, ਲੱਸੀ ਕੀ ਆ
ਹੈਂ, ਨਹੀਂ ਪਾਣੀ ਸਿਆ ਲੱਗੀ ਜਾਂਦੀ ਆ।
ਮੈਂ ਤਾਂ ਮੈਂ ਤਾਂ ਕੀ ਖਾ ਕੇ ਆਇਆ ਭਾਈ, ਮੈਂ ਛੋਟੀ ਲਊਂਗਾ ਲੱਸੀ ਭਾਈ, ਤੁਸੀਂ ਪੀਤੀ, ਤੁਸੀਂ ਬੜੀ ਚੱਲੋ।
ਮੈਂ ਨਹੀਂ ਚਲਾਉਣੀ ਹੈਗੀ ਲੱਸੀ ਨਹੀਂ। ਤੂੰ ਲੱਸੀ ਪੀਤੀ, ਤੂੰ ਹੀ ਚਲਾ, ਤੂੰ ਹੀ ਚਲਾ ਕੇ ਲੱਸੀ ਤਾਂ ਪੀਤੀ ਆ।
ਪੀ ਕੇ ਰੱਜ ਕੇ ਫੇਰ ਚੱਲਦੀ ਆ ਇਹ।
ਉਹ ਚਾਹੇ ਬੜੀ ਛੋਟੀ ਖਾ ਬਣਾਣੀ ਮੈਂ ਕਹਿੰਦੀ ਅੱਜ ਕੰਮ ਹੋਣਾ ਚਾਹੀਦਾ ਆ।
ਨਾ ਠੀਕ ਆ। ਆਹ
ਖਾ ਮੈਂ ਬੜੀ ਲਿਆ ਹੁਣ ਆ ਵੀਡੀਓ ਕਰਨੀ ਬੰਦ, ਹੁਣ ਮੈਂ ਖਾ ਬਣਾਣੀ ਹਿੰਮਤ ਕਰ।
ਦਸ ਮਿੰਟ ਚ ਬਣ ਜਾਣੀ, ਦਸ ਮਿੰਟ ਦਾ ਕੰਮ ਆ ਖਾਲ ਦਾ, ਦਸ ਮਿੰਟ ਲਾਉਣੇ ਆ ਬਸ।
ਦਸ ਮਿੰਟ ਲਾਉਣੇ ਹੈਗੇ, ਇੱਕ ਵਾਰ ਜੋ ਬਚਣਾ ਬਸ ਹੁਣ ਇਹ।
ਹੂੰ
ਤੇ ਅੱਜ ਫਿਰ ਬਣਾਉਣੀ ਹੈ ਜੀਰੀ।
ਅੱਜ ਵਢਾਉਣੀ ਆ ਇੱਕ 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 ਡੇਢ ਵਜੇ ਕਹਿੰਦਾ ਉਹ।
ਅੱਛਾ ਚੱਲ ਜਾਇਆ ਫਿਰ ਤੂੰ, ਮੈਂ ਵੀ ਇਹਨਾਂ ਨਿਬੇੜ ਦੇਵਾਂ।
ਯਾਰ ਨੂੰ ਮੈਂ ਦਵਾਈ ਲਿਆ ਮੈਂ ਚਮਕੌਰ ਤੇ। ਹੋਰ ਕੰਮ ਮੈਂ ਚੱਲਿਆ ਫਿਰ। ਹੋਰ ਕਿਆ।
ਮਾਰ ਭਾਈ, ਚਲੋ ਭਾਈ ਹੁਣ ਲਾਈਏ ਝੱਟ, ਫਿਰ ਮਿਲਦੇ ਆ ਬਾਅਦ ਚ।
ਬਾ ਬੀਜ ਤੇ ਬੀਜ ਤੇ ਸਾਡਾ ਦਸ ਦਸ ਦਿਨ ਨੂੰ ਬੀਜਣਾ ਨਾ, ਉਹ ਠੀਕ ਸਾਹਮਣੇ ਕਹਿ ਇੱਕ।
ਹੁਣ ਦੇਖਦੇ ਝੱਟ ਬਣਾ ਕੇ ਖਾ, ਬਣਾ ਕੇ ਤੁਹਾਨੂੰ ਦਿਖਾਉਂਗਾ।
ਹੋਰ ਕਿਆ।
ਇੱਕ ਵਾਰ ਖਾਲ ਚੈੱਕ ਕਰ ਲਓ ਵੀ ਕਹੀ ਜੀ ਆ, ਫਿਰ ਤੁਹਾਨੂੰ ਬਣਾ ਕੇ ਬਣਾ ਕੇ ਦਿਖਾਉਂਗਾ ਯਾਰ ਵੀ ਕਿਆ ਚੀਜ਼ ਬਣੀ।
ਆ ਰਹੀ ਆ ਸਾਰੇ ਕਰ ਇਹਦੇ ਵਿੱਚ ਇੱਕ ਕਹੀਂ ਹੋਰ ਮਾਰਦੇ ਆ
ਕੋਈ ਨਾ ਮਾਰਦਾ ਹੁਣ ਮੈਂ ਹੀ ਕੰਪਨਾ।
ਤੇ ਮਿੱਟੀ ਆਲੇ ਆਲੇ ਨਹੀਂ ਗਿਰੂਗੀ ਇਹਦੀ।
ਸਤਿ ਸ੍ਰੀ ਅਕਾਲ ਜੀ।
ਆਹ ਤੇਰੀ ਕਾਲ ਜੀ ਮੈਂ।
ਓਏ ਬਣਾਤੀ ਖਾਲ ਸਿਰੇ ਤੱਕ, ਇੱਦਾਂ ਆਲੂ ਵੀ ਲਾਉਣੇ ਆ ਤਾਂ ਕਿ ਆਪਾਂ ਸਿਰੇ ਲਾਤੀ ਖਾਲ, ਉੱਧਰ ਬਰਸੀਨ ਨੂੰ ਵੀ, ਇੱਧਰ ਆਲੂਆਂ ਨੂੰ। ਬਾਕੀ ਛੁੱਟੀ ਹੁਣ ਵੀ ਧੁੱਪਾਂ ਦਮ ਜਾ ਤੋੜਦੀ ਬਾਈ, ਧੁੱਪਾਂ ਬਹੁਤ ਚੜ ਗਈ, ਕਹੀ ਪਲੱਸ ਧੁੱਪਾਂ ਇਹ ਜਾਨ ਲੈਵਾ ਹੈ ਬਾਈ। ਬਾਕੀ ਖਾਲ ਤਾਂ ਤਿਆਰ ਆ, ਉਹਦੀ ਸਫਾਈ ਦੇਣੀ ਬਸ ਇਹਨੂੰ। ਕਹੀ ਵਿੱਚ ਰੇਂਦ ਰੇਂਦ ਕੇ ਜੇ ਸਫਾਈ ਹੋ ਜਾਣੀ ਇਹਦੀ। ਖਾਲ ਸਾਰੀ ਤਿਆਰ ਆ ਲੈ ਦੋਹਾਂ ਪਾਸੇ ਦੇ। ਉਹ ਹੁਣ ਸ਼ਾਮ ਦੇਖਦੇ ਆ, ਹੁਣ ਤਾਂ ਔਖਾ, ਹੁਣ ਤਾਂ ਕਹੀ ਬਿਸਵਾ ਕੀ ਲਾਇਆ ਦੀ ਦੂਰ ਰਿਹਾ ਤੇ ਆ ਗਿਆ ਓਏ। ਚਲੋ ਬਾਈ ਆਪਾਂ ਤਾਂ ਨਿਕਲੀਏ ਹੁਣ, ਸ਼ਾਮ ਨੂੰ ਫੇਰ ਆਉਂਦੇ ਉਰੇ। ਦੁਪਹਿਰ ਨੂੰ ਮਸ਼ੀਨ ਵੀ ਆਉਣੀ ਮੱਕੀ ਤਰ੍ਹਾਂ ਤੇ ਵੀ ਨਿਬੇੜ ਕੇ ਕੰਮ। ਜੇ ਅੱਜ ਦੁਪਹਿਰੇ ਆ ਗਿਆ, ਜੇ ਲਾਈਟ ਦੁਪਹਿਰ ਨੂੰ ਆਈ ਫਿਰ ਤਾਂ ਦੁਪਹਿਰ ਨੂੰ ਆਉਣਾ ਪੈਣਾ ਪਾਣੀ ਛੱਡਣ, ਨਹੀਂ ਫਿਰ ਸ਼ਾਮ ਨੂੰ ਆ ਕੇ ਜਿਹੜੇ ਮਾਂ ਮੋਟੇ ਰਹਿੰਦਾ ਕੰਮ ਉਹ ਨਿਬੇੜ ਲਾਂਗੇ। ਬਾਕੀ ਮਿਲਦੇ ਹੁਣ ਬਾਈ ਮਸ਼ੀਨ ਕੋਲੇ ਮਿਲਦੇ ਜਾ ਕੇ ਹੁਣ। ਲੈ ਵੀ ਅੱਜ ਪਹੁੰਚ ਗਏ
ਸਤਿ ਸ੍ਰੀ ਅਕਾਲ ਜੀ।
ਰੇਤੇ ਵਾਲੀ ਕਹਿੰਦੇ ਇਹਨੂੰ।
ਰੇਤੇ ਵਾਲੀ ਕੱਦਾ ਕਹੀ ਜਾਂਦਾ ਰੇਤਾ ਰੇਤਾ, ਆਉਂਦੇ ਦਾ ਹੀ ਚੱਲਦੀ ਵੀ ਨਹੀਂ ਹੈਗੀ ਵਿਚਾਰੀ, ਕਰੇਗਾ ਗਿੱਲਾ ਪਿਆ।
ਝੂਟੇ ਮਾਰਦੀ ਮਸ਼ੀਨ ਤਾਂ, ਮਸ਼ੀਨ ਕਿੱਥੇ ਚੱਲਣੀ ਆ?
ਰੇਤਾ ਸਹੀ ਉਹ ਕਹੀ ਜਾਂਦਾ ਰੇਤੇ 'ਚ ਚੱਲ ਪੈਣੀ ਸਾਡੇ
ਉਹਨਾਂ ਦੇ ਝੂਟੇ ਕਿੱਦਾਂ ਮਾਰਦੀ ਮਸ਼ੀਨ,
ਤੇ
ਮੈਨੂੰ ਲੱਗਦਾ ਨਹੀਂ ਚੱਲੂਗੀ
ਇੱਥੇ ਜੇ ਹਫਤਾ ਨਹੀਂ ਚੱਲਣੀ।
ਜ਼ਿਆਦਾ ਕਿ ਲਾਓ। ਦੇਖਦੇ ਟਾਇਰ ਦੇਖ ਤੂੰ, ਉਰੋਂ ਤੇ ਵਾਪਸ ਮੁੜਿਆ ਹੁਣ ਇਹ।
ਉਹੀ ਕਹਿੰਦਾ ਇੱਕ ਹੋਰ ਪੰਗਾ ਹੈ ਨਾ, ਜਿਹੜਾ ਰੇਤਾ ਹੁੰਦਾ ਇਹ ਸਲਾਬ ਨਹੀਂ ਛੇਤੀ ਛੱਡਦਾ।
ਹਾਂ, ਦਲ ਦਲ ਜੀ ਰਹਿੰਦੀ ਜਮਾ ਮਾੜੀ।
ਹੂੰ ਦਲ ਦਲ ਜੀ ਇਹ ਤਾਂ ਦੱਲੀਆਂ ਤੇ ਚੱਲ ਪਈ।
ਦੂਈ ਦੂਈ ਮਿੱਟੀ ਹੋਵੇ ਤਾਂ ਚੱਲ ਪੈਂਦੀ ਆ,
ਹਾਂ, ਆ ਦੱਲੀਆਂ ਤੇ ਦੇਖ ਲੈ ਵੱਢ ਹੋ ਗਈ।
ਇਹ ਪਾਣੀ ਉੱਤਰ ਉਤਰ ਨਾ ਗਿਆ ਹੋਵੇ ਉਰੇ ਪਾਣੀ ਔਖਾ,
ਪਾਣੀ ਇੱਧਰ ਇਹ ਜ਼ਿਆਦਾ ਸਮਝ, ਜ਼ਿਆਦਾ ਪਾਣੀ ਤਾਂ ਉੱਧਰ ਆਉਂਦਾ ਹਨਾ।
ਪਤਾ ਨਹੀਂ ਫਿਰ ਜੀਰ ਦਾ ਹੀ ਫਰਕ ਹੋਣਾ ਫਿਰ ਭਾਈ। ਇਹ ਹਵਾ ਕਿੱਥੇ ਬਣੀ ਹੇਠਾਂ।
ਬੰਨ ਨੇ ਰੋਕਤੀ।
ਹਾਂ ਦੇਖੀ ਪੱਤੇ ਪੱਤਾ ਜਿਹਦੀ ਉੱਪਰ ਚੜੀ ਵੀ ਯਾਰ
ਆਹੋ, ਉਧਰ ਫਰਕ ਆ,
ਹੈ
ਉੱਧਰ ਥੋੜਾ ਜਿਹਾ ਫਰਕ ਆ। ਮੈਂ ਕਿਹਾ ਉੱਧਰ ਸੌਖੀ ਆ, ਇੱਧਰ ਔਖੀ ਆ।
ਉਧਰ ਜਿਸੇ ਤੇ ਵੱਢ ਹੁੰਦੀ ਆ ਵੱਢ ਦੇ ਬਸ, ਇੰਨੀ ਵੱਢ ਹੋ ਗਈ ਵੱਢ ਦੇ, ਬਾਕੀ ਫੇਰ ਸਹੀ ਆ।
ਜਿੰਨੀ ਵੱਢ ਹੋਊਗੀ ਵੱਢ ਦੇਣੀ। ਨਹੀਂ, ਇੱਕ ਹੋਰ ਆ, ਐ ਵਿੱਚ ਨੂੰ ਨਾ ਲਾਈਨਾਂ ਹੀ ਮਾਰ ਦੇ, ਹਵਾ ਪੈ ਜੂਗੀ,
ਹਾਂ ਆ ਪੈ ਜੂਗੀ ਫਿਰ
ਫਿਰ ਦੋ ਚਾਰ ਦਿਨ ਤੱਕ ਵੱਢ ਹੋ ਜੂ। ਨਹੀਂ ਤਾਂ ਜੇ ਇੱਕ ਨਹੀਂ ਖੜੇ ਰਹੇ ਫਿਰ ਤਾਂ ਆਪ ਤਾਂ ਨਹੀਂ ਵੱਢ ਹੋਣੀ ਹੈਗੀ। ਆਹ ਦੇਖੋ ਕਿੰਨੀ ਸਪੀਡ ਹੋ ਗਈ, ਦੇਖ ਹੁਣ ਤਾਂ ਸੁੱਕਾ ਏ, ਹਵਾ ਹਵਾ ਸਪੀਡ ਦੇਖ ਹੁਣ ਭੱਜੀ ਆਉਂਦੀ ਉੱਥੇ ਵਿਚਾਰੀ ਝੂਟੇ ਮਾਰਦੀ।
ਇੱਧਰ ਸਾਂ ਉਹ ਹਾਂ ਪੈਣੀ ਫਿਰ।
ਇੱਕ ਹੋਰ ਵੀ ਹੈ ਨਾ ਗੈਲ, ਥੋੜਾ ਜਿਹਾ ਉੱਪਰ ਤੇ ਪਾਣੀ ਉਤਰਿਆ ਆਉਂਦਾ ਬੰਨ ਦਾ, ਜਿਹੜਾ ਮੀਂਹ ਪਿਆ ਹੁਣ ਜਿੰਨਾ ਸੜਕ ਦਾ ਪਾਣੀ ਆ ਉਹ ਸਿਰੇ ਤੱਕ ਦਾ ਇੱਥੇ ਹੀ ਉਤਰਨਾ ਖੇਤ 'ਚ। ਬਾਕੀ ਡੋਡੀ ਬਥੇਰੀ ਹੈਗਾ
ਡੋਡੀ ਦਾ ਬਹੁਤ ਆ, ਦਾਣਾ ਕਾਲਾ ਹੋਇਆ ਪਿਆ ਹੈ ਕਿਆ ਨਵਾਂ ਦਾਣਾ ਕਾਲਾ ਹੋਇਆ।
ਆ ਦੇਖ ਕਰੇ ਕਿਆ ਹੁਣ
ਨਿਕਲਣ ਦਾ ਗਿਆ ਹੀ ਝੋਨਾ, ਨਿਕਲਣ ਦਾ ਗਿਆ ਹੀ ਨਹੀਂ।
ਹੈ ਨਾ ਨਿਕਲੂਗੀ।
ਨਿਕਲਣਾ ਕੁਛ ਨਹੀਂ, ਬਸ ਖੇਤ ਖਾਲੀ ਕਰਨਾ ਪੈਣਾ।
ਡੋਡੀ ਨਹੀਂ ਇੰਨਾ ਨੁਕਸਾਨ ਕਰਦੀ ਜਿੰਨਾ ਛੋਟਾ ਬੁੱਝੇ ਨੇ ਕਰਿਆ ਜਾਂ ਚੂਹੇ ਨੇ ਕਰਿਆ। ਹੁਣ ਡੋਡੀ ਵਾਲੀ ਦੀ ਸੋਹਣੀ ਹੋ ਗਈ ਪਿੰਡ ਵਾਲੀ।
ਜਿਹਦੇ ਡੋਡੀ ਪੇ ਤਾਂ ਵੀਹ ਬਾਈ ਹਜ਼ਾਰ ਤਾਂ ਫਿਰ ਵੀ ਆਏ ਗਿਆ, ਜਿਹੜੇ ਛੋਟੇ ਬੁੱਝੀ ਵਾਲਾ ਤਾਂ ਕਿੰਨਾ ਆ, ਜਮਾ ਹੀ ਖਤਮ ਆ, ਦਸ ਬਾਰਾਂ ਦਾ ਹੀ ਆ।
ਹਾਂ ਹਾਂ, ਉਹੀ ਕਹਿੰਦਾ ਜਿੱਕਣਾ ਇਹ ਤੇ ਉਹ ਬਹੁਤ ਮਾੜਾ, ਉਹ ਖਤਮ ਦਸ ਬਾਰਾਂ। ਉਹੀ ਕਹਿੰਦਾ ਮੈਂ, ਇਹਦੇ ਪਿੰਡ ਸੋਹਣੀ ਹੋ ਗਈ ਉਹ ਡੋਡੀ ਹੋਤੀ।
ਹੂੰ ਤੇ ਹੈ ਰੰਗ ਕਾਲਾ ਹੋ ਜਾਂਦਾ ਭਾਜੀ ਤਾਂ।
ਹਾਂ, ਰੰਗ ਕਾਲਾ ਹੋ ਜਾਂਦਾ, ਰੰਗ ਚੇਂਜ ਹੋ ਜਾਂਦਾ।
ਤੂੰ ਛੜਿਆ ਟਰਾਲਾ ਆਪਣਾ, ਟਰਾਲਾ ਕੱਲ ਕੱਲ ਭਰਿਆ
ਮਾ ਉਹਦੇ ਲੱਗਣਾ ਗਾਹ ਪਾਉਂਦਾ ਜਾਂਦਾ, ਸੁਣਨ ਦਿੰਦਾ ਕੁਛ।
ਯਾਰ, ਗਲਤ ਕੰਮ ਹੈ। ਸ਼ਾਂਤੀਆਂ ਚੱਲੋ ਯਾਰ, ਕਿਆ ਇੰਨਾ।
ਇੱਧਰ ਲੰਘੀ, ਮੈਂ ਕਿਹਾ ਕਿਤੇ ਮਸ਼ੀਨ ਰੁਕੇ ਗਈ, ਗਾਹਾਂ ਲੰਘੀ ਸਿਰੇ
ਨਾ ਨਾ ਇੱਧਰ ਹੈਗਾ ਪਲਾਂਟ,
ਲੈ, ਆਵਾਜ਼ ਬੰਦ ਹੋ ਗਈ। ਚੱਲ
ਚਲੋ ਦੇਖਦੇ ਆ ਕਿੰਨੀ ਕੁ ਵੱਢ ਹੁੰਦੀ ਆ।
ਆ ਲੱਗ ਜਾਣਾ ਪਤਾ ਪੰਜ ਮਿੰਟ ਤੱਕ।
ਹੂੰ
ਮਾਰਦਾ ਹੌਰਨ,
ਭੱਜ ਗਿਆ ਹੌਰਨ ਕੋ ਭੱਜੂਗਾ।
ਵਜਾਤਾ ਹੌਰਨ, ਕਹਿੰਦਾ ਆਜੋ ਛੇਤੀ। ਉਹਨੂੰ ਤਾਂ ਬਾਰੇ ਦਾਣੇ ਪਾਈ ਜਾ।
ਕੀ ਕਹਿੰਦਾ? ਅੱਜ ਫੋਨ ਆਇਆ ਭਾਈ,
ਚੱਲ ਜੇ ਗੜ ਗਿਆ ਫੇ ਫੋਰ ਬਾਈ ਫੋਰ ਆਜੂ।
ਮੰਡੀ ਜ਼ਿਆਦਾ
ਉਹ ਮੰਡੀ ਕੀ ਕਰਨ ਗਿਆ?
ਉਹ ਸ਼ੌਂਕੀ ਦਾ ਗੇੜਾ ਮਾਰਨ ਗਿਆ ਮੰਡੀ 'ਚ, ਕੋਈ ਕੰਮ ਨਹੀਂ ਤਾਂ ਉਹਨੂੰ ਕਹਿੰਦਾ ਮੰਡੀ ਜਾਇਆ ਮੈਂ।
ਅੱਛਾ, ਗੱਲਾਂ ਆਉਂਦੀਆਂ ਤੈਨੂੰ।
ਤੇ ਤੂੰ ਤੈਂ ਕਿਆ ਪੁੱਛਿਆ ਮੈਨੂੰ ਸਵਾਲ?
ਕੱਲ ਦਾਣੇ ਲੈ ਤਾਂ ਗਿਆ ਥਾ ਜੀਰੀ।
ਬਸ ਫਿਰ ਉੱਥੇ ਹੀ ਆ ਹਲੇ।
ਟੀਚਰਾਂ ਕਰਦਾ ਬਾਈ। ਚਲੋ
ਸ਼ੁਰੂਆਤ ਕਿਹਨੇ ਕਰੀ?
ਮਾੜੇ ਬੰਦੇ ਨੂੰ ਰੇਕ ਦਬਕਾਉਂਦਾ ਇਹ ਤਗੜਾ ਏ ਭਾਈ, ਅਸੀਂ
ਆ ਕਿਹੜੇ ਕਿਹੜੇ ਪਾਸੇ ਨੂੰ ਮਾੜਾ ਬਾਈ ਤੂੰ ਦਿਖਾ ਦੇ ਮੈਨੂੰ। ਲੈ
ਅੱਧਾ ਵਜਣਾ ਤੇਰੇ ਨਾਲੋਂ।
ਝਾੜ ਦਾ ਠੀਕ ਲੱਗਦਾ ਮੈਨੂੰ ਮੰਮੇ ਹੈ, ਗੇੜਾ ਨਹੀਂ ਪੂਰਾ ਆਇਆ ਹੈਗਾ, ਦਾਣੇ ਨਹੀਂ ਆਉਣੇ, ਗੇੜਾ ਪੂਰਾ ਨਹੀਂ ਆਇਆ ਹੈਗਾ।
ਆੜ ਤਾਂ ਠੀਕ ਹੈ, ਇਹ ਚ ਆਉਣੇ ਨਹੀਂ ਦਾਣੇ ਇਹਦੇ ਇਹ ਚ ਦਾਣੇ ਨਹੀਂ ਆਉਣੇ। ਚਲ ਇੰਨਾ ਸਗੋਂ ਵੱਢ ਨਹੀਂ ਹੋਣੇ ਹੈਗੇ, ਜੇ ਸਾਰੇ ਵੱਢ ਹੋ ਜਾਂਦੇ ਚ ਆਉਣੇ ਨਹੀਂ ਤੇ ਹੈਗੇ।
ਜੇ ਬੈਠ ਕਿਹੜੀ ਹੋਈ ਹਲੇ, ਗੇੜਾ ਗਿਆ ਗੇੜਾ ਆਇਆ ਬਸ, ਟੈਂਕ ਭਰ ਗਿਆ, ਵੀ ਕਿੱਥੇ ਆਉਣੀ ਆ ਇਹ।
ਹੂੰ ਨਹੀਂ ਚ ਨਹੀਂ ਆਉਂਦੀ।
ਭਾਈ ਕੰਮ ਔਖਾ ਹੋ ਗਿਆ, ਖੇਤ ਗਿੱਲਾ ਏ ਬਈ। ਹੁਣ ਵਿੱਚ ਵਿੱਚ ਜਿੱਥੇ ਤੇ ਫਾਂਟ ਲਾ ਕੇ ਉੱਤੇ ਲਵਾਈ ਜਾਣੀ, ਨਾਲੇ ਹਵਾ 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 ਅੰਦਰ ਬਾਰ ਬਾਰ ਵੜ ਜਾਊਗੀ। ਫਿਰ ਵੀ ਹੁਣ ਦੇਖਾਂਗੇ ਫੇਰ। ਹੁਣ ਇੰਨੇ ਕੁ ਟਰਾਲੇ, ਮੈਂ ਟਰਾਲੇ 'ਚ ਦਾਣੇ ਵੀ ਨਹੀਂ ਪੈਣੇ ਜਿੰਨੇ ਕੁ ਪੈ ਗਏ, ਇੱਕ ਅੱਧਾ ਬੱਗੂ ਹੋਰ ਬਸ ਇੰਨੇ ਕੁ ਲੈਣੇ ਘਰ। ਲੋ ਜੀ, ਆ ਕੇ ਕਹਿੰਦੇ ਲਾਈਟ ਆ ਗਈ ਭਾਈ। ਦੁਬਾਰਾ ਪਹੁੰਚ ਗਏ ਭਾਈ ਬਰਸੀਨ ਬੀਜਣ। ਬਰਸੀਨ ਲਿਆਂਦਾ ਪੰਜ ਕਿੱਲੋ, ਇੱਕ ਵਾਰ ਬਾਹ ਕੇ ਆਹ ਸਵਾਰ ਦੀ ਮੜ ਜਾ। ਹੁਣ ਜਿਹੜੇ ਆਹ ਰਹਿ ਗਏ, ਇਹ ਰਹਿ ਗਏ ਤੇ ਖੁੰਝੇ ਖੁੰਝੇ ਜੇ ਉਹਤੇ ਆ ਬੀਜਦੇ ਆ ਬਰਸੀਨ। ਖਾਦ ਦੀ ਟੈਸਟਿੰਗ ਭਾਈ ਅਸੀਂ ਕਰ ਲਈ, ਪਾਣੀ ਛੱਡ ਕੇ ਓਕੇ ਕੰਮ ਵੀ। ਹੁਣ ਬਰਸੀਨ ਬੀਜਦੇ ਆ। ਚਲੋ ਕੋਈ ਜਿਆਦਾ ਬਰਸੀਨ ਬੀਜਣ ਲੱਗੇ, ਹੁਣ ਲਾਈਟੇ ਭੱਜ ਗਈ, ਛੁੱਟੀ ਹੈ ਭਾਈ। ਕੁਛ ਨਹੀਂ ਪਤਾ ਲੱਗਦਾ ਹੈਗਾ, ਦੁਪਹਿਰ ਚ ਮਰੇ ਇਹ ਸ਼ਾਮ ਨੂੰ ਕਰ ਲੈਂਦੇ ਕੰਮ। ਚੱਲ ਜਿੰਨਾ ਹੈਗਾ ਸਵਾਰ ਦਈਏ ਹੁਣ, ਫਿਰ ਕੱਲਾ ਪਾਣੀ ਵੀ ਛੱਡ ਦੂੰਗਾ ਹੈਗਾ। ਉਹਨਾਂ ਕਹਿੰਦਾ ਖੋਲਿਆ ਤਾਂ ਹੁਣ ਤਿਆਰੀ ਦੀ ਪੂਰੀ ਹੈ ਛੱਡਣ ਦੀ ਪਾਣੀ ਬਈ ਮੁਸ਼ਕਿਲ ਹੈ। ਬਾਰਾਂ ਕੁ ਵਜੇ ਆਉਂਦੀ ਹੈ, ਮਤਲਬ ਘੰਟੇ ਘੰਟੇ ਵਾਸਤੇ ਆਉਂਦੀ ਆ ਲਾਈਟ ਵੀ। ਹੁਣ ਤਾਂ ਛੁੱਟੀ ਆ ਵੀ, ਜਿਹੜਾ ਮਾੜਾ ਮੋਟਾ ਕਹੀ ਕੋਈ ਜਿਹੜਾ ਕੰਮ ਨਿਬੇੜ ਕੇ ਚੱਲੀ ਕਰਨ ਨੂੰ। ਜੇ ਲਾਈਟ ਆ ਗਈ ਦੇਖੂਗਾ ਫਿਰ। ਚਲੋ ਹੁਣ ਸ਼ਾਮ ਨੂੰ ਮਿਲਦੇ ਆ।
ਇਹ ਦੇ ਦੋ ਇੱਕ
ਹਾਂ ਬਣਾਤੀ।
ਬਣਾਤੀ ਬਾਈ।
ਆਹੋ ਮੈਂ ਵੀ ਆਇਆ ਤਾਂ ਮਰਮਾ ਲੰਘ ਗਿਆ, ਫਿਰ ਟਾਈਮ ਜਿਹਾ ਨਹੀਂ ਲੱਗਿਆ।
ਕਾਦੀ ਬਣਾਈ ਐ ਸਾਲਾ ਨੂਰੇ ਐ।
ਹਾਂ ਕਾਹਤੇ ਆਧੀ ਰਹਿ ਗਈ
ਉਹ ਫੇਰ ਹੈਗਾ ਖੇਤ।
ਕਿਹੜਾ ਆਹ?
ਹਾਂ, ਹੁਣ ਖੇਤ ਗਿੱਲੇ ਸਭ ਦੇ ਹੀ, ਸਭ ਦੇ ਖੇਤ ਗਿੱਲੇ ਆ ਹੁਣ।
ਉਹ ਗਿੱਲੇ ਬਾਈ, ਜਿਹਨੇ ਮਰਜੀ ਖੇਤ ਮੈਂ ਬਾਲ ਲਾ ਹੁਣ ਸਭ ਦੇ ਗਿੱਲਾ ਨਿਕਲਣਾ ਅੱਧਾ ਕਾ।
ਸਭ ਦੇ। ਹੁਣ ਕਾਹਤੇ ਗਿੱਲੇ ਆ? ਉਹ ਏਰੀਆ ਹੀ ਰਹਿ ਗਿਆ ਜਿਹੜਾ ਗਿੱਲੇ ਵਾਲਾ।
ਹਾਂ ਹਾਂ,
ਆਈ ਲਾਈਟ ਕਦਾ ਯਾਦ ਕਰਦਾ।
ਆ ਗਈ, ਆ ਗਈ।
ਹਾਂ, ਇਹਦਾ ਬਾਬਿੰਦਰ ਬਾਈ ਲਾਈਟ ਦੀ ਬਣੀ ਹੈਗੀ।
ਬਾਬੇ ਨੇ ਸੁਣ ਲਈ, ਉਹੀ ਤਾਂ ਚੱਕਰ ਆ।
ਉਹ ਹੁਣ ਲਾਈਟ ਨਾ ਠੀਕ ਦਾ ਪਤਾ ਲੱਗਦਾ। ਸਾਡੇ ਘਰ ਆ ਗਿਆ ਇਨਵਰਟਰ ਖਰਾਬ, ਹੁਣ ਖਰਾਬ ਹੋਣੇ ਕਰਕੇ
ਹਾਂ,
ਨਹੀਂ
ਜਾਂ ਲਾਈਟ ਨਾ ਆਦੀ ਹਨੇਰਾ ਸਾਰਾ ਹੀ
ਫਿਰ ਇਨਵੇਟਰ ਤਾਂ ਤੈਂ ਲਾਉਣਾ, ਹੁਣ ਅਸੀਂ ਥੋੜ੍ਹਾ ਲੈ ਕੇ ਆਉਣਾ ਨਾ ਬਈ।
ਗਿਆ ਵਾ। ਪਰਸੋਂ ਦਾ ਕਹਿੰਦਾ ਰਿਲੇ ਸੜ ਗਈ, ਰਿਲੇ ਸੜ ਗਈ।
ਗਿਆ ਤਾਂ ਉਦੋਂ ਕਹਿੰਦਾ ਤਾਂ ਹੈਗਾ, ਕਹਿੰਦਾ Malkeet Bai ਵਾਲਾ ਲੈ ਕੇ ਜਾਣਾ, ਲੈ ਕੇ ਆਇਆ ਉਹ।
ਹਾਂ, ਆਇਆ ਨਹੀਂ ਲੈ ਕੇ।
ਕਿੰਨੇ ਪੈਸੇ ਪਹਿਲਾਂ ਪੁੱਛ ਹੀ ਦਾ ਹੁੰਦਾ ਵੀ ਕਿੰਨੇ ਪੈਸੇ ਲੱਗਦੇ ਆ,
ਅੱਛਾ, ਲੱਗ ਜੂ ਪੰਜ ਚਾਰ ਸੌ ਰੁਪਇਆ, ਹੋਰ ਕਿੰਨਾ ਕੁ ਲੱਗਣਾ, ਰਿਲੇ ਹੀ ਹੈ।
ਇਹ ਤਾਂ ਵਕਤ ਨੇ ਦੱਸਣਾ। ਪੰਤਾਲੀ ਸੌ ਦਾ ਟੌਪ ਦਾ ਨਵਾਂ ਏ, ਹੁਣ ਜੇ ਹਜ਼ਾਰ ਦੋ ਹਜ਼ਾਰ ਬਣਾਤਾ ਤੇਰਾ ਫਾਇਦਾ ਗਿਆ ਉਹਦਾ,
ਫਿਰ ਟੌਪ ਦਾ ਹੁਣ ਆਏ ਫਿਰ ਬੜਾ ਲਿਆ, ਛੋਟੇ ਬੈਟਰ ਬੜਾ ਚੱਲ ਜੂਗਾ।
ਉਹ ਤਾਂ ਚੱਲੇ ਜਾਣਾ, ਉਹਦਾ ਕੀ ਚੱਕਰ ਆ।
ਫਿਰ ਆਏ ਆ ਸਾਨੂੰ ਆਏ ਵੀ ਅਸੀਂ ਬੜਾ ਲਿਆਈਏ, ਗਾਹ ਨੂੰ ਬੈਟਰ ਹੀ ਬੜਾ ਕਰਦੀ ਹੋਰ।
ਅਸੀਂ ਦੋ ਹੀ ਚੀਜ਼ਾਂ ਬਦਲ ਕੇ ਆਏ ਤੇ ਮੈਂ ਰਵਿੰਦਰ ਨੂੰ ਪੁੱਛ ਲਾ,
ਮੈਂ ਉਹ ਇੱਕ ਨਹੀਂ ਕਰਨਾ ਹੁਣ, ਇੱਕ ਸਾਲਾ ਰੌਲਾ ਬਾ ਪਾਉਂਦਾ ਉਹ।
ਛੋਟਾ ਵੀ ਕੋਲ ਪਿਆ। ਹੁਣ ਮੈਂ ਛੋਟਾ ਕਹਿੰਦਾ ਕਿੰਨੇ ਦਾ ਕਹਿੰਦਾ ਰਵਿੰਦਰ ਰੱਖਣੇ ਨੂੰ, ਉਹ
ਉਹਦਾ ਇੰਨਾ ਕਹ ਵੀ
ਥੋੜਾ ਹੀ ਕਹਿੰਦਾ ਉਹਦਾ।
ਪੰਜ ਸੱਤ ਸੌ ਦਾ ਕਹਿੰਦਾ ਤਾ, ਮੈਂ ਕਿਆ ਕਰਿਆ ਦਿੱਤਾ ਨਹੀਂ ਉਹ,
ਹਾਂ,
ਦਿੱਤੇ ਹੀ ਨਾ, ਇੱਕ ਨਾ ਰੱਖੇ ਮਾੜਾ ਮੋਟਾ।
ਮੈਂ ਆਪਣਾ ਡੰਗਰ ਵਾਲੇ ਲਾਤਾ ਹੁਣ।
ਨਾ ਠੀਕ ਹੈ, ਠੀਕ ਹੈ ਉਹ, ਹੋਰ ਕਿਆ
ਮੌਜ ਗੱਲ।
ਪਤਾ ਕਿਆ ਗੱਲ ਆ, ਕਈ ਚੀਜ਼ਾਂ ਅਹੀਆਂ ਜਿਹੀਆਂ ਚ ਉਹ ਰਿਪੇਅਰ ਨਾਲੋਂ ਨਵੀਆਂ ਲੈਣੀ ਸਸਤੇ ਪੈਂਦੀਆਂ।
ਹਾਂ
ਪੈਂਦੀ ਆ ਬਾਈ। ਚੱਲ ਹੁਣ ਦੇਖਦੇ ਕਿੰਨੇ ਪੈਸੇ। ਉਹਦਾ ਰੌਲਾ ਹੀ ਬਹੁਤ ਪਾਉਂਦਾ, ਉਹਦਾ ਇੰਨਾ ਸੁਕਰ ਉੱਪਰ ਮੇਰਾ ਕੋਠੇ ਤੇ ਉਹਦਾ ਸਾਲਾ ਜਿੱਕਣਾ ਜਹਾਜ਼ ਚੜ੍ਹ ਦਿੰਦਾ ਐ ਬੋਲਦਾ ਜਾਂ ਲਾਈਟ ਨੱਠਦੀ ਹੈ।
ਚੱਲ ਲੱਗ ਜੂ ਪਤਾ ਤੇਰਾ ਹੁਣ ਕਿੰਨੇ ਪੈਸੇ ਬਣਾਉਂਦਾ
ਥੋੜਾ ਗੀਜ਼ਰ ਹੈ, ਜੇ ਗੀਜ਼ਰ ਦੇ ਵਿੱਚ ਲਾਓ ਗਰਮ ਵਾਲਾ ਜੀ ਸਮਾਨ ਖਰਾਬ ਜਿਹਾ ਹੋ ਜਾਵੇ, ਉਹਦੇ ਬਿਨਾਂ ਕਿਆ ਰਹਿ ਗਿਆ, ਵੱਡੀ ਹੋ ਰਹੇਗੀ।
ਹਾਂ ਹਾਂ, ਮਾਡੀ ਰਹਿ ਗਈ।
ਜੇ ਉਹੀ ਨਵਾਂ ਪਾਉਣਾ ਪੈ ਜਾਵੇ ਵੀ ਉਹਨੂੰ ਨਵਾਂ ਲੈ ਕੇ ਫਾਇਦਾ ਏ।
ਨਵਾਂ ਲਿਆ ਤਾਂ ਕਿਆ ਕਿਆ ਲਈ ਜਾਈਏ ਨਵਾਂ, ਨਵਾਂ ਕਿਆ ਕਿਆ ਲਈ ਜਾਈਏ ਹੁਣ ਦੱਸ।
ਨਵਾਂ ਲੈ ਕੇ। ਉਹ ਯਾਰ ਬਹੁਤ ਚੀਜ਼ਾਂ 'ਚ ਮੈਂ ਇਹੀ ਕਹਿੰਦਾ ਤੁਹਾਨੂੰ ਆਪਾਂ ਨੂੰ ਵੀ ਚੀਜ਼ ਯਾਰ ਮੇਰੇ ਪੁਰਾਣੇ ਨੂੰ ਕਿੰਨੇ ਪੈਸੇ ਲਾਉਂਗਾ
ਉਹ ਹਲੇ ਸਾਰਨ ਦੇ ਨਵਾਂ ਹੁਣ ਜੇ ਸਾਲਾ ਪੰਜ ਸੱਤ ਸੌ ਸਰ ਗਿਆ, ਗਨਾਹ ਹੋ ਜਾਊਗਾ।
ਮੈਂ ਤਾਂ ਤੁਹਾਨੂੰ ਕਹਿੰਦਾ ਹਜ਼ਾਰ ਤੱਕ ਸਰ ਜਵੇ, ਹੁਣ ਜੇ ਬਣਾਏ ਦੋ ਤਿੰਨ ਹਜ਼ਾਰ ਦਿੱਤਾ ਫਿਰ ਸੁਆਹ ਬਚਣਾ।
ਹਾਂ, ਇੰਨਾ ਨਹੀਂ ਬਣਨਾ, ਇੰਨਾ ਨਹੀਂ ਬਣਨਾ। ਫਿਰ ਚੱਕ ਕੇ ਥੋੜੀ ਟੋਪਾਂ ਨੂੰ ਕਹਿੰਦਾ ਤੂੰ ਹੀ ਲੈ ਜਾ।
ਹਾਂ ਫਿਰ ਐਂ ਕਰੀ ਜੇ ਦੋ ਹਜ਼ਾਰ ਬਣ ਗਿਆ ਕਿ ਦੋ ਹਜ਼ਾਰ ਮੈਨੂੰ ਦੇ ਦੇ, ਤੂੰ ਹੀ ਰੱਖ ਲੈ।
ਠੀਕ ਨਹੀਂ ਗੱਲ? ਤੂੰ ਹੀ ਰੱਖ ਲੈਣਾ, ਠੀਕ ਹੈ ਗੱਲ। ਫਿਰ ਫਿਰ ਆਪਣਾ ਨਵਾਂ ਲਿਆਉਂਗੇ, ਠੀਕ ਨਹੀਂ ਹੈ ਵੀ ਸਾਲਾ ਕੱਦਾ ਲੱਗਿਆ ਪਿਆ ਇਹ।
ਹਾਂ ਹਾਂ
ਹੁਣ ਤੁਹਾਡੇ ਕੋਲ ਟੁੱਲੂ ਪੰਪ ਖਰਾਬ ਪਿਆ ਤਾ ਇੱਕ, ਮੈਂ ਖਰਾਬ ਹੀ ਕਰਦਾ ਤਾਂ ਖੋਲ ਕੇ ਰੱਖਤਾ ਇਹਨਾਂ
ਹਾਂ, ਸਾਲਾ
ਹਾਂ ਕਹਿੰਦਾ ਖਰਾਬ ਪਿਆ ਦੇਖ ਲੈ ਹੈ
ਨੇ, ਖੋਲ ਕੇ ਰੱਖਤਾ। ਚੱਲ ਮੈਂ ਜਾ ਕੇ ਲਾ ਲਿਆ ਉਹ ਉਹ ਚੱਲ ਲਾਇਆ ਮੈਂ
ਹੈ ਵੀ ਕਲਸੀ ਦਾ।
ਕਲਸੀ ਦਾ,
ਹਾਂ
ਉਹ ਨਾ ਪੰਮੇ ਚਾਰ ਘਰਾਂ ਸੁਣਿਆ ਕਰੇ
ਮੈਨੂੰ ਪਤਾ ਤੂੰ ਦਾਦਾ ਦਾ।
ਹੂੰ ਹੂੰ
ਚੱਲਦਾ। ਤੇ ਚੱਲ ਮੈਂ ਜੂੰ ਪਰ ਪਰਸੋਂ ਗੁੱਸਾ ਆਇਆ, ਮੈਂ ਖੋਲ ਲਿਆ ਰੋਪੜ ਨੂੰ, ਉਹਦੇ ਬੈਰਿੰਗ ਬੂਰਿੰਗ ਪਵਾਤੇ ਨਵੇਂ।
ਹੁਣ ਚੱਲਦਾ ਮਾਰੀ ਹੁਣ।
ਲੈ ਹੁਣ ਕੋਲ ਜਾ ਕੇ ਦੇਖਣਾ ਪੈਂਦਾ ਵੀ ਚੱਲਦਾ ਵੀ ਆ।
ਆ ਆ ਪੱਖਾ ਸੱਤ ਵਜੇ ਆਇਆ ਮਿਸਤਰੀ ਕੋਲ, ਪੰਜ ਛੇ ਸੌ ਬਣ ਜਾਂਦਾ ਇਹਦਾ।
ਆਹ ਫਿਰ ਮੇਰੀ ਗੱਲ ਸੁਣ ਲਾ, ਨਾ ਨਾ ਇੱਧਰ ਨੂੰ ਸੁਣ ਮੇਰੀ ਗੱਲ ਸੁਣ।
ਸਾਲਾ ਉੱਕਣੀ ਕਰਦਾ ਟੁਕ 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 ਟੁਕ, ਲੋੜ ਇੰਨੇ ਤੇ ਨਵਾਂ ਆ ਜਾਣਾ ਤਾਂ।
ਹੁਣ ਹੁਣ ਉਹੀ ਕਹਿਣ ਲੱਗਿਆ ਸੱਤ ਵਾਰੀ ਕਹਿੰਦਾ ਤੂੰ ਜਾਇਆ ਆ, ਸੱਤੂ ਪੰਜਾ ਪੈਂਤੀ ਸੌ ਰੁਪਈਆ ਤਾਂ ਉਹ ਬਣਾਤਾ, ਬਾਰਾਂ ਤੇਰਾਂ ਸੌ ਦਾ ਪੱਖਾ ਇਹਨਾਂ ਨੇ ਟੋਭੇ 'ਚ ਕਰਕੇ ਨਵਾਂ ਨਾ ਲਿਆਉਂਦਾ ਤੂੰ।
ਹਾਂ, ਹੋਰ ਹੈ, ਉਹੀ ਤਾਂ ਗੱਲ ਹੈ। ਨਵਾਂ ਲਿਆਉਂਦਾ ਵਧੀਆ ਤਾਂ।
ਤੂੰ ਨਹੀਂ ਵਧੀਆ ਹੈਗਾ, ਤੂੰ ਪੁਰਾਣਾ ਹੀ ਨੂੰ ਸਰਵਾਈ ਜਾ, ਇਹਨੂੰ ਫੇਰ ਸਰਵਾ ਲਈ ਜਾਂ ਖਰਾਬ ਹੋ ਗਿਆ ਇਹ ਹੈਂ।
ਉਹ ਬੜੇ ਫਰਾਂ ਵਾਲਾ ਲਿਆਉਣਾ, ਬੜੇ ਫਰਾਂ ਵਾਲਾ।
ਇਹ ਦੂਆ ਲਿਆਊਗਾ ਜਿਹੜਾ ਗੁਰਦੁਆਰੇ ਹੁੰਦਾ ਬਹੁਤ ਬੜੇ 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 ਵਾਲਾ।
ਐ ਐ ਐ ਜਿਹੜੇ ਫਰ ਹੋਣਗੇ ਉਹ ਲਿਆਉਂਗਾ, ਠੀਕ ਨਹੀਂ?
ਆਹੋ ਉਹ ਲਿਆ ਆ ਲਿਆ।
ਐ ਸਾਲਾ ਮਾਰੇ ਆਏ ਹਵਾ
ਹਾਂ ਆ ਭਲੇਖੇ ਕਿਆ ਗਰਦਨ ਦੂਰ ਆ ਕੇ ਕੋਲ ਨੂੰ ਨਾ ਖੜਾ ਹੋ ਜੀ ਬਈ ਯਾਰ ਡੇਕੇ ਦਾ ਤੈਨੂੰ ਬਾਅਦ
ਆਏ ਨਹੀਂ ਹੁੰਦੇ ਅਸੀਂ।
ਚੱਲ ਹੋ ਗਿਆ ਇਹ, ਜਦ ਕੱਲ ਤਾਂ ਲੱਦ ਦੇ ਪਰਸੋਂ ਐ ਪੱਖੇ ਦੇ ਕੋਲ ਖੜਾ ਐ ਟਰਾਲੀ ਪਰ।
ਚ ਪਤਾ ਹੈ। ਆਪੇ ਮੈਂ ਉਹੀ ਦੱਸਿਆ
ਕੱਲ ਬਿੱਡ ਵੀ ਖੋਲ ਦੇਣਾ ਚਾਹੀਦਾ, ਮੈਂ ਕੱਲ ਨੂੰ ਕਰਨਾ
ਉਹਨੇ ਕੋਈ ਪਛਾਣਨਾ ਨਹੀਂ ਹੈਗਾ ਵੀ Malkeet Bai ਹੈ ਕੌਣ ਆ ਤੂੰ।
ਹਾਂ
ਕੰਮ ਦੋ ਹੈ। ਮੈਂ ਕਹਿੰਦਾ ਸਾਲਾ ਕੰਪਰੈਸ਼ਰ ਚ ਆ ਜਾਵੇ, ਧੋ ਕੇ ਖੜਾ ਦੀ ਇਹਨੂੰ ਮਾੜਾ ਜਿਹਾ, ਹੁਣ ਖਾਲੀ ਹੈ, ਫਿਰ ਧਾਨ ਲੱਦ ਦੇ ਵਿੱਚ। ਦਵਾਈ ਤੇ ਪਹਿਲਾਂ ਧੋ ਦੂ, ਦਵਾਈ ਦੋ ਦਿਨ ਰਹਿ ਗਏ, ਧੋ
ਹਾਂ
ਹਾਂ ਫੇ ਕੱਲ੍ਹ ਨੂੰ ਕਰ ਫਿਰ ਕਾਰਵਾਈ ਇਹਦੀ।
ਦੀ ਇਹਨੂੰ, ਫਿਰ ਬਿੱਡ ਖੋਲ ਦੀ, ਧੋ ਕੇ ਬਿੱਡ ਉੱਪਰ ਰੱਖ ਦੇਣਾ ਹੈ। ਕਾਦੀ ਇਹਦੀ ਕਾਰਵਾਈ ਕੱਲ ਨੂੰ ਕਰੂੰਗਾ।
ਹਾਂ, ਧੋ ਕੇ ਬੈੱਡ ਖੋਲ ਕੇ।
ਧੋ ਕੇ ਇਹਨੂੰ ਪਹਿਲਾਂ ਕੰਪਰੈਸ਼ਰ ਲਿਆਉਂ ਚੱਕ ਕੇ
ਹਾਂ,
ਨਹੀਂ, ਪਹਿਲਾਂ ਬੈੱਡ ਵੀ ਧੋ ਹੋਵੇ।
ਹੈ,
ਉਹੀ ਤਾਂ ਕਿਹਾ ਪਤੰਦਰਾ, ਧੋ ਕੇ ਬੈੱਡ ਖੋਲ ਕੇ ਟੰਗਤਾ,
ਧੋ ਕੇ ਆਪਣੇ।
ਹਾਂ
ਉਤੇ ਬਾਅਦ ਆ ਤਾਂ ਨਹੀਂ ਚ ਲੱਦ ਕੇ ਅਗਲੇ ਦਾ ਵੀ ਧੋ ਕੇ ਛੱਡ।
ਹੂੰ
ਹੋਰ ਕੀ
ਸਮਝ ਗਿਆ ਕਿ ਨਹੀਂ? ਦੀਵਾਲੀ ਨੂੰ ਆਹ ਚੀਜ਼ ਆ।
ਹੋਰ ਕੀ।
ਅਗਲਾ ਵਿਹਲਾ ਕਰਕੇ ਦੇ
ਆ ਤਾਂ ਮੈਂ ਦੇਣਾ, ਉਹਦੇ ਮੈਂ ਲੱਦ ਦੇਣਾ ਮੈਂ।
ਬਸ ਫਿਰ।
ਆ ਤਾਂ ਹੁਣ ਦੇਣਾ, ਜੇ ਨਾ ਰਹਿੰਦਾ ਤੇ ਉੱਥੇ ਧਾਨ ਅੱਜ ਫੇਰ ਮੈਂ ਤਾਰਿਆਂ ਨੂੰ ਤਾਂ ਕੱਲ ਮੰਡੀ ਆ
ਹਾਂ ਅੱਛਾ, ਇਹਨੇ ਭਰ ਵੀ ਜਾਣਾ ਤਾਂ
ਫਿਰ ਤੈਂ
ਹੈ।
ਇਹਨੇ ਭਰ ਵੀ ਜਾਣਾ ਤਾਂ ਫਿਰ।
ਇਹਨੇ ਭਰ ਜਾਣਾ ਤਾਂ
ਹਾਂ, ਫਿਰ ਗੁਰਦੁਆਰੇ ਦੇ ਥੱਲੇ ਭਰਨੇ ਤੇ ਮੈਂ ਭਰ ਦੇਣੇ ਤੇ ਉਹ ਤਾਂ ਫਿਰ ਸਾਲੀ ਕਾਲੇ ਪਏ ਉੱਥੇ ਵਾਲੇ ਨਾ, ਉਹ ਤਾਂ ਕਾਲੇ ਪਏ।
ਹਾਂ
ਮੈਂ ਗੁਰਦੁਆਰੇ ਨੂੰ ਸੁਰੱਖੇ ਦਊਂਗੇ ਬਾਈ।
ਹੂੰ
ਜੈ ਜਾ ਕਹਿੰਦਾ ਬੀਜ ਬੋਜੂਗਾ, ਬੀਜੂਗਾ, ਹੋ ਜੇ ਨਿਕਲੂਗਾ ਕਹਾਂ।
ਇਹ ਤਾਂ
ਹੁਣ ਗੁਰਦੁਆਰੇ ਤੋਂ ਸਾਫ ਦੇਣੇ ਪੈਣੇ ਆ, ਹੈ ਕਿ ਨਹੀਂ?
ਹੂੰ ਹੂੰ
ਹਾਂ,
ਨਹੀਂ, ਫਿਰ ਸਾਰੇ ਮਿਕਸ ਕਰਕੇ ਦੇ ਨਾ, ਜਿਹੇ ਜਿਹੇ ਖੇਤ ਆ ਹੋਈ ਜੇ ਖੇਤ ਦੇ ਹਿਸਾਬ ਕੇ ਦਈ ਆ ਹੁਣ।
ਨਾ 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 ਨਾ, ਗਾਹ ਨੂੰ ਮਹਾਰਾਜ ਸਾਫ ਦਵੋ ਭਾਵੇਂ ਆਪੇ ਸਾਫ ਹੋਊਗੇ, ਖਬਰੇ ਡਿਊਟੀ ਖਤਮ ਕਰ ਦਿਓ ਗਾਹ ਨੂੰ।
ਹੋ ਹਾਂ, ਇਹ ਨਹੀਂ ਗੱਲ ਹੋਣੀ।
ਹੁਣ ਸਾਡੇ ਕੱਲ ਜਿਹੜੇ ਵੱਢ ਕੇ ਲਏ ਅਸੀਂ ਉਧਰ ਡੇਢ ਕਿੱਲਾ ਜਮਾਂ ਹੀ ਉਹ ਕਾਲੇ ਕਾਲੇ ਜਿਹਦੇ ਡੋਡੀ ਵਾਲੇ, ਜਿਹੜੇ ਆਹ ਵੱਢੇ ਉਰੇ ਅੱਧ ਬਰਿੰਡੇ ਜੇ ਇਹ ਚਿੱਟੇ ਪਏ ਤੇ ਉਵੇਂ ਥੱਲੇ ਭਰਤੇ ਗੁਰਦੁਆਰੇ ਨੂੰ।
ਆਹ ਝਾੜ ਬਹੁਤ, ਆਹ ਝਾੜ ਸੋਹਣਾ ਹੈ ਮੰਮੀ, ਥੋੜਾ ਰੇਤੇ ਕਰਕੇ ਝਾੜ ਵਧੀਆ ਨਿਕਲਿਆ ਉੱਥੇ, ਹੈਨਾ?
ਮੈਂ ਝਾੜ ਤਾਂ ਵਧੀਆ। ਹੂੰ
ਆਹ ਵਧੀਆ ਝਾੜ ਨਿਕਲਿਆ। ਜਾਂ ਹੁਣ ਮੰਨ ਕੇ ਚੱਲਦੇ ਹਿਸਾਬ ਨਾਲ ਕਿੰਨੀ ਜਗ੍ਹਾ ਰਹਿੰਦੀ ਆ ਉਹ?
ਮੈਂ ਨਹੀਂ ਗੌਰ ਨਹੀਂ ਕਰੀ ਯਾਰ, ਹੋਊਗੇ ਡੇਢ ਵਿੱਘਾ ਤਾਂ ਇੱਧਰ ਨੂੰ ਵੀ ਹੈਗੀ ਆ ਹੋਣੀ ਆ।
ਡੇਢ ਵਿੱਘਾ ਹੋਊਗੀ, ਦੋ ਇੱਧਰ ਨੂੰ ਵੀ ਰਹਿ ਗਈ ਆਏ, ਡੇਢ ਪੌਣੇ ਦੋ ਵਿੱਘਾ ਹੈਗੀ ਹੈ।
ਚੱਲ ਕੋਈ ਨਹੀਂ, ਇੱਥੇ ਹੀ ਨਿਕਲੇ ਆਉਣੇ ਵੱਢ ਵੜਾ ਕੇ ਸਭ ਕੁਛ।
ਹੈਗਾ ਕਿੰਨੇ ਕੁ ਦੇ ਪਾਉਣ ਦਾ ਟੈਂਕ
ਇੱਕ ਬੋਗੂ ਪੂਰਾ ਤਾਂ,
ਹੂੰ
ਬਸ ਫਿਰ।
ਇੱਕ ਬੋਗੂ ਫੁੱਲ ਐ।
ਲੈ ਆ ਦੇਖ ਲੈ ਇੱਧਰ ਆਪਣੇ ਆਪਣੀ ਚਤਰ ਬਣਦਾ, ਹਲੇ ਤੱਕ ਮਸ਼ੀਨ ਨਹੀਂ ਬੀਜ ਹੋਈ ਤੇ ਅੱਜ ਬੀਜ ਵੀ ਦੇਣਾ ਤਾਂ ਮੈਂ, ਜੇ ਲਾਈਟ ਆਈ ਵੀ ਤੇ ਮੇਰਾ ਟਾਈਮ ਨਹੀਂ ਲੱਗਿਆ, ਕੱਦਾ ਵਿਹਲਾ ਹੋ ਜਾਣਾ ਤਾਂ ਅੱਜ ਬੀਜ ਕੇ ਮੈਂ।
ਅਸੀਂ ਵੀ ਕੱਲ ਨੂੰ ਦੇਖਣਾ ਫਿਰ ਇਹ ਵੀ ਆਉਂਦਾ ਕਿ ਨਹੀਂ ਆਉਂਦਾ।
ਵਾਹ ਦੇਖਣ।
ਨਹੀਂ ਕੱਲ ਨੂੰ ਸਾਲਾ ਸੁਪਰ ਸੀਡਰ ਚੱਲਦਾ ਹੋਊਗਾ, ਸਣੇ ਝੁੰਡੇ ਸਣੇ ਝੁੰਡੇ ਇੱਕਣਾ ਹੀ ਚੱਲਣ ਦੇ।
ਹਾਂ ਚੱਲ, ਤੇਤੇ ਕੁਝ ਨਹੀਂ ਹੋਣਾ, ਗੱਲਾਂ ਦਾ ਕਢਾਏ ਉਧਰੋਂ ਐਸਐਮਐਸ ਕਾ ਬਣਾਉਂਦਾ।
ਮੈਂ ਖਣਾ ਕੇ ਥਲੇ ਮੜ ਮੜੀ ਜਦੇ ਬਾੜ ਦੇਣਾ, ਠੀਕ ਨਹੀਂ?
ਹਾਂ
ਬਸ ਓਕੇ ਜੀ, ਓਕੇ।
ਚੱਲ ਠੀਕ ਆ ਜੀ ਫਿਰ।
ਅਖਲਾ ਦੇ ਮੜ ਜਾ।